ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਰਮੇਲ ਦੀ ਜ਼ਿੰਦਗੀ ਦੇ ਭਾਗ 56ਵੇਂ ਬਾਰੇ। ਸੋ ਭਾਗ 55 ਵਿੱਚ ਤੁਸੀਂ ਵੇਖਿਆ ਵੀ ਸਰਮੇਲ ਦੇ ਗਰੁੱਪ ਦਾ ਵੱਡਾ ਲੀਡਰ ਵੇਦ ਹੁੰਦਾ ਜਿਹੜਾ, ਉਹ ਆਪਣਾ ਭੇਸ ਵਟਾ ਕੇ ਇੱਕ ਫੈਕਟਰੀ ਵਿੱਚ ਕੰਮ ਕਰਨ ਲੱਗ ਪੈਂਦਾ ਹੈ, ਪਰ ਉੱਥੋਂ ਦਾ ਇੱਕ ਬੰਦਾ ਉਹਨੂੰ ਪਛਾਣ ਲੈਂਦਾ ਹੈ ਤੇ ਹੁਣ ਉਹ ਪੁਲਿਸ ਦੀ ਗ੍ਰਿਫਤ ਵਿੱਚ ਆ ਚੁੱਕਿਆ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਐਸਪੀ ਸ਼ਰਮੇ ਨੇ ਹੁਣ ਵੇਦ ਨੂੰ ਸਮਝਾਉਂਦਿਆਂ ਕਿਹਾ ਵੀ ਹਿੰਦੂ ਮੁੰਡਾ ਹੋਣ ਕਰਕੇ ਤੇਰੇ ਉੱਤੇ ਤਰਸ ਹੋ ਸਕਦਾ ਹੈ। ਤਰਸ ਦੇਣਾ ਤੇ ਲੈਣਾ ਸਾਡੀ ਲਾਲ ਕਿਤਾਬ ਵਿੱਚ ਕਿਤੇ ਨਹੀਂ ਲਿਖਿਆ। ਤੇਰੀ ਲਾਲ ਕਿਤਾਬ ਵਾਲਾ ਮਾਓ ਭਾਰਤ ਦਾ ਦੁਸ਼ਮਣ ਤੇ ਪਾਕਿਸਤਾਨ ਦਾ ਦੋਸਤ ਹੈ, ਪਤਾ ਹੈ ਨਾ ਤੈਨੂੰ? ਉਹਦੇ ਕਾਰਨ ਸਾਨੂੰ ਪਾਕਿਸਤਾਨ ਨਾਲ ਕਿੰਨੀਆਂ ਜੰਗਾਂ ਲੜਨੀਆਂ ਪਈਆਂ ਨੇ। ਐਸਪੀ ਨੇ ਮੁੰਡੇ ਨੂੰ ਹੱਥਾਂ ਵਿੱਚ ਲੈਣ ਦੀ ਪਲੱਥਾ ਮਾਰਿਆ ਹੁਣ। ਮਾਓ ਸਰਮਾਏਦਾਰਾਂ ਦਾ ਦੁਸ਼ਮਣ ਤੇ ਕਾਮਿਆਂ ਕਿਸਾਨਾਂ ਦਾ ਦੋਸਤ ਹੈ। ਭਾਰਤ ਪਾਕਿਸਤਾਨ ਆਪਣੀ ਥਾਂ ਨੇ, ਸਰਮਾਏਦਾਰੀ ਦੇ ਏਜੰਟਾਂ ਆਪਣੀਆਂ ਗੱਦੀਆਂ ਬਚਾਉਣ ਲਈ ਲੋਕਾਂ ਸਿਰ ਜੰਗਾਂ ਮੜ੍ਹੀਆਂ ਨੇ। ਅਗਾਂਹ ਨੂੰ ਵੀ ਲੜ ਸਕਦੇ ਨੇ, ਕਿਉਂਕਿ ਸਰਮਾਏਦਾਰੀ ਦੀ ਖੁੱਲ੍ਹੀ ਲੁੱਟ ਵਿੱਚ ਆਰਥਿਕ ਮਸਲੇ ਹੱਲ ਨਹੀਂ ਹੋਣੇ। ਵੇਦ ਕੋਲ ਨਾ ਝਿਜਕ ਸੀ ਤੇ ਨਾ ਹੀ ਡਰ ਸੀਗਾ ਉਹਦੇ ਕੋਲ। ਉਸ ਨੇ ਸਾਹਿਬ ਦੇ ਹਰ ਸਵਾਲ ਦਾ ਪੂਰੀ ਚੰਗੀ ਤਰ੍ਹਾਂ ਉੱਤਰ ਦਿੱਤਾ। ਤੇ ਜਿਹੜਾ ਬੰਗਲਾਦੇਸ਼ ਆਜ਼ਾਦ ਕਰਵਾਇਆ ਅਸੀਂ, ਇਸ ਤਰੀਕ ਸੱਚਾਈ ਨੂੰ ਕਿੱਥੇ ਲੁਕਾਉਂਗੇ ਤੁਸੀਂ? ਸਾਹਿਬ ਨੇ ਬੰਬ ਦੇ ਧਮਾਕੇ ਵਰਗਾ ਠੋਸ ਸਬੂਤ ਅੱਗੇ ਲੈ ਕੇ ਆਂਦਾ। ਹਾਂ, ਮੁੰਡਾ ਭੋਰਾ ਕੁ ਮੁਸਕਾ ਪਿਆ। ਸਰਮਾਏਦਾਰੀ ਆਪਣੇ ਵਿਰੋਧ ਕਾਰਨ ਦੋ ਥਾਵਾਂ ਵਿੱਚ ਵੰਡੀ ਗਈ ਆ ਹੁਣ। ਤੁਹਾਨੂੰ ਅਜਿਹੀਆਂ ਪੁੱਠੀਆਂ ਚਾਬੀਆਂ ਲੱਗੀਆਂ ਨੇ ਕਿ ਸਿੱਧਾ ਝਾਕਦੇ ਝਾਕਦੇ ਟੀਰ ਮਾਰਨ ਲੱਗ ਪੈਂਦੇ ਹੋ। ਐਸਪੀ ਮੋਰਚਾ ਛੱਡ ਖਲੋਤਾ ਹੁਣ। ਐਸਪੀ ਸਾਹਿਬ, ਆਪਣਾ ਟੀਰ ਕਿਸੇ ਨੂੰ ਨਹੀਂ ਦਿਖਦਾ, ਖਾਸ ਤੌਰ ਤੇ ਹਕੂਮਤੀ ਪਾਰਟੀ ਨੂੰ। ਲੋਕ ਨਿਰਣਾ ਕਰ ਲੈਣਗੇ, ਤਰੀਕ ਖੁਦ ਫਤਵੇ ਲਿਖੇਗੀ। ਪਰ ਇੱਕ ਸੱਚ ਮੈਂ ਤੁਹਾਨੂੰ ਕਹਿ ਦਿੰਨਾ ਵੀ ਤੁਹਾਡਾ ਟੀਰ ਆਪਰੇਸ਼ਨ ਬਿਨਾਂ ਨਹੀਂ ਨਿਕਲਣਾ। ਵੇਦ ਦੇ ਮਨੋਂ ਸਾਰੇ ਭੈ ਨਿਕਲ ਚੁੱਕੇ ਸਨ। ਉਸ ਨੂੰ ਪਤਾ ਸੀ ਵੀ ਮੇਰੇ ਨਾਲ ਕੀ ਵਾਪਰਨੀ ਹੈ, ਪਰ ਉਸ ਇੱਕ ਮਰਦ ਆਸ਼ਕ ਵਾਂਗ ਖਿੜੇ ਮੱਥੇ ਝੱਲਣ ਦਾ ਮਨ ਬਣਾਉਂਦਿਆਂ ਅੰਦਰਲਾ ਗੁਬਾਰ ਕੱਢਿਆ ਹੁਣ। ਹਿੰਦੂ ਹੋਣ ਦੇ ਨਾਤੇ ਤੈਨੂੰ ਮਾਫ ਕੀਤਾ ਜਾ ਸਕਦਾ ਹੈ, ਪਰ ਇੱਕ ਸ਼ਰਤ ਹੈ ਪ੍ਰੀਤੂ ਵਾਲੀ। ਰਘੂਨੰਦਨ ਨੇ ਮਨ ਦੀ ਗੱਲ ਮੁੰਡੇ ਅੱਗੇ ਰੱਖ ਦਿੱਤੀ ਹੁਣ। ਉਹ ਇੱਕ ਸੂਝਵਾਨ ਇਨਕਲਾਬੀ ਤੋਂ ਨਿਰਉੱਤਰ ਹੋਇਆ ਅੱਕੀ ਬਲਾਈ ਹੱਥ ਮਾਰ ਰਿਹਾ ਸੀਗਾ। ਭੱਜਲ ਹਿੰਦੂ ਹੋਣ ਨਾਲੋਂ ਮਰਦ ਮਨੁੱਖ ਹੋ ਕੇ ਮਰਨ ਨੂੰ ਤਰਜੀਹ ਦੇਵਾਂਗਾ। ਮੇਰੇ ਅੱਗੇ ਕੋਈ ਲਾਲਚ, ਕੋਈ ਸ਼ਰਤ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ। ਮੇਰੀ ਗੋਲੀ ਮੈਨੂੰ ਬਖਸ਼ ਦਿਓ। ਜਾਪਦਾ ਸੀ ਜਿਵੇਂ ਉਹ ਕੁਝ ਪੀ ਕੇ ਸਰੂਰ ਵਿੱਚ ਆ ਗਿਆ। ਚੱਲ ਫਿਰ ਤੇਰੀ ਮਰਜ਼ੀ, ਮੈਨੂੰ ਅਫਸੋਸ ਹੈ ਤੇ ਕੋਈ ਦੋਸ਼ ਮੈਨੂੰ ਨਾ ਦਈਂ ਫਿਰ। ਐਸਪੀ ਨੇ ਹਾਰੇ ਮਨ ਨਾਲ ਆਖਿਆ ਉਹਨੂੰ। ਮੈਨੂੰ ਖੁਸ਼ੀ ਹੈ, ਤਸੀਹਿਆਂ ਦੀ ਲਾਟ ਬਿਨਾਂ ਚਾਨਣ ਨਹੀਂ ਹੁੰਦਾ ਤੇ ਇਹ ਚਾਨਣ ਸਾਡੇ ਮੁਨਾਖੇ ਲੋਕਾਂ ਨੂੰ ਚਾਹੀਦਾ। ਐਸਪੀ ਨੇ ਸੋਚਿਆ ਵੀ ਆਕੜੀ ਗਰਦਨ, ਜੁੜੇ ਮੋਢੇ ਤੇ ਵੱਡੇ ਸਿਰ ਵਾਲਾ ਬੇਢਵਾ ਮਨੁੱਖ ਇੰਨਾ ਸਾਹਸ ਕਿਵੇਂ ਇਕੱਤਰ ਕਰ ਸਕਦਾ ਹੈ? ਪਹਾੜ ਵਰਗੀ ਹਕੂਮਤ ਨਾਲ ਮੱਥਾ ਲਾ ਕੇ ਕਿਵੇਂ ਅੜ ਕੇ ਖਲੋ ਸਕਦਾ ਇਹ? ਉਹਦਾ ਹੱਥ ਟੱਲੀ ਨੂੰ ਜਾ ਵੱਜਾ। ਉਡੀਕ ਵਿੱਚ ਖਲੋਤਾ ਸਿਪਾਹੀ ਝੱਟ ਮਾਸਟਰ ਵੇਦ ਨੂੰ ਲੈ ਕੇ ਬਾਹਰ ਨਿਕਲ ਗਿਆ। ਅਸਲ ਵਿੱਚ ਉਹ ਵੇਦ ਨੂੰ ਛੱਡ ਕੇ ਇੱਕ ਪੁੰਨ ਖੱਟਣਾ ਚਾਹੁੰਦਾ ਸੀਗਾ। ਪਹਿਲੋਂ ਮਾਰੇ ਨਕਸਲਾਈਟ ਮੁੰਡੇ ਰਾਤ ਨੂੰ ਟੋਕੇ ਲੈ ਕੇ ਉਹਦੇ ਪਲੰਘ ਉੱਤੇ ਆ ਚੜ੍ਹਦੇ ਸਨ। ਨਸ਼ੇ ਵਾਲੀਆਂ ਗੋਲੀਆਂ ਉਸ ਨੂੰ ਨੀਂਦ ਤੇ ਜਵਾਬ ਦੇ ਰਹੀਆਂ ਸਨ। ਪਲਕੂ ਝਪਕਦਿਆਂ ਹੀ ਉਹ ਬਰੜ ਪੈਂਦਾ ਸੀਗਾ, ਕਿਉਂਕਿ ਰਘੁਨੰਦਨ ਜਨਮਾਂ ਕਰਮਾਂ ਅਤੇ ਪੁੰਨ ਪਾਪਾਂ ਦੇ ਸੰਸਕਾਰ ਵਿੱਚ ਪਲ ਕੇ ਜਵਾਨ ਹੋਇਆ ਸੀ। ਇਸ ਲਈ ਉਹ ਨੌਜਵਾਨ ਉਸ ਦੇ ਸਿਰ ਵਿੱਚ ਭੂਤ ਬਣ ਕੇ ਚੜ੍ਹ ਗਏ ਸਨ। ਉਸ ਦਾ ਮਨ ਸ਼ਾਦੀ ਭਰਦਾ ਸੀਗਾ, ਇਹ ਗਲਤ ਹੈ, ਗੁਨਾਹ ਹੈ, ਪਰ ਉਹ ਚੱਲਦੇ ਖਰਾਫ ਦਾ ਪੁੜ ਹੋ ਕੇ ਦਾਣੇ ਪੀਹਣ ਲਈ ਮਜਬੂਰ ਸੀਗਾ।
ਵੇਦ ਦੇ ਜਾਣ ਪਿੱਛੋਂ ਡੀਐਸਪੀ ਬਰਾੜ ਸਾਹਿਬ ਦੇ ਕੋਲ ਆ ਗਿਆ ਹੁਣ। ਜਦੋਂ ਦਾ ਉਹਦਾ ਮੁੰਡਾ ਨਕਸਲਾਈਟਾਂ ਮਾਰਿਆ ਸੀਗਾ, ਉਹਦੀ ਹਾਲਤ ਪਾਗਲਾਂ ਵਰਗੀ ਹੋ ਗਈ ਸੀਗੀ। ਵੇਦ ਨੂੰ ਦੇਖਦੇ ਸਾਰ ਉਹਦੇ ਅੰਦਰ ਬਦਲੇ ਦੀ ਅੱਗ ਭਾਂਬੜ ਮਾਨੂੰ ਖਲੋਤੀ। ਜਿਹੜੇ ਥਾਣੇ ਵੇਦ ਕੜੱਕੇ ਵਿੱਚ ਨਰੜਿਆ ਹੋਇਆ ਸੀਗਾ, ਉਹ ਲੋਕਾਂ ਦੇ ਠਾਠਾਂ ਮਾਰਦੇ ਬਾਜ਼ਾਰ ਦੇ ਐਨ ਵਿਚਕਾਰ ਸੀਗਾ। ਲੋਕ ਆਪਣੀ ਲੋੜ ਅਤੇ ਐਸ਼ ਦੀਆਂ ਚੀਜ਼ਾਂ ਧੜਾਧੜ ਖਰੀਦੀ ਜਾ ਰਹੇ ਸਨ। ਕਿਸੇ ਨੂੰ ਨਹੀਂ ਸੀ ਪਤਾ ਵੀ ਉਹਨਾਂ ਦੇ ਖਾਤਰ ਇਸ ਰੌਣਕੀਲੇ ਬਾਜ਼ਾਰ ਵੇਦ ਨਾਂ ਦਾ ਮਾਸਟਰ ਕੜੱਕੇ ਚੜ੍ਹਿਆ ਹਲਾਲ ਹੋ ਰਿਹਾ। ਰੋਹ ਵਿੱਚ ਆਏ ਬਰਾੜ ਦੀਆਂ ਬਿੱਛੂ ਮੁੱਛਾਂ ਨੇ ਆਪਣੇ ਸਾਰੇ ਵਲ ਖੋਲ੍ਹ ਲਏ। ਉਸ ਨੇ ਰਘੁਨੰਦਨ ਤੋਂ ਆਗਿਆ ਚਾਹੀ, ਸਾਹਿਬ ਬਹਾਦਰ, ਇਹਨਾਂ ਮੇਰੇ ਜਿਗਰ ਦਾ ਟੋਟਾ ਮਾਰਿਆ, ਮੇਰੇ ਅੰਦਰ ਲਾਟਾਂ ਮੱਚ ਰਹੀਆਂ ਨੇ, ਇਹਨੂੰ ਮੇਰੇ ਹਵਾਲੇ ਕਰ ਦਿਓ, ਜਿਵੇਂ ਮਰਜ਼ੀ ਧੰਦਾ ਭੁਗਤਾਵਾਂ ਇਹਦਾ। ਐਸਪੀ ਹਿੰਦੂ ਮੁੰਡਾ ਹੋਣ ਕਾਰਨ ਰਿੱਤਣਾ ਚਾਹੁੰਦਾ ਸੀਗਾ, ਪਰ ਉਹ ਨਾ ਵੀ ਨਾ ਆਖ ਸਕਿਆ। ਠੀਕ ਹੈ, ਰਾਤੀ ਤੁਸੀਂ ਨਾਲ ਚਲੇ ਜਾਣਾ। ਉਹਦਾ ਕੰਪਨੀ ਵਿੱਚ ਆਇਆ ਮਨ ਕਹਿ ਰਿਹਾ ਸੀ ਵੀ ਮੈਨੂੰ ਹੱਥੀਂ ਪਾਪ ਨਹੀਂ ਕਰਨਾ ਪਵੇਗਾ, ਹਰ ਬੰਦਾ ਆਪਣੇ ਕਰਮਾਂ ਦਾ ਫਲ ਭੋਗਦਾ ਹੈ। ਗੀਤਾ ਵਿੱਚ ਭਗਵਾਨ ਕ੍ਰਿਸ਼ਨ ਆਖਦੇ ਨੇ ਵੀ ਸੰਸਾਰ ਦਾ ਸਾਰਾ ਜੀਵ ਪਸਾਰਾ ਮੈਂ ਆਪ ਹਾਂ, ਮੈਂ ਸਭ ਨੂੰ ਮਾਰੀ ਬੈਠਾ, ਜਨਮ ਮਰਨ ਸੁਪਨਾ ਹੈ। ਉਸ ਨੂੰ ਇੱਕ ਮਿਥਿਹਾਸਕ ਕਹਾਣੀ ਯਾਦ ਆ ਗਈ ਹੁਣ। ਇੱਕ ਜੱਲਾਦ ਧਰਮਰਾਜ ਦੇ ਪੇਸ਼ ਹੋਇਆ, ਉਹਦੇ ਕਰਮਾਂ ਦਾ ਵਰੀ ਖਾਤਾ ਫਰੋਲਿਆ ਗਿਆ। ਧਰਮਰਾਜ ਨੇ ਉਸ ਨੂੰ ਡੰਨ ਸੁਣਾਇਆ ਵੀ 1000 ਸਾਲ ਨਰਕਾਂ ਵਿੱਚ ਤਸੀਹੇ। ਰਹਿਮ ਧਰਮਰਾਜ, ਮੇਰਾ ਕੋਈ ਦੋਸ਼ ਨਹੀਂ ਹੈਗਾ, ਮੈਂ ਤਾਂ ਆਪਣੇ ਰਾਜੇ ਦਾ ਵਫਾਦਾਰ ਰਹਿ ਕੇ ਹੁਕਮ ਮੰਨਿਆ। ਕਿਸੇ ਬੇਗੁਨਾਹ ਦੇ ਖੂਨ ਦੀ ਸਜ਼ਾ ਰਾਜੇ ਨੂੰ ਮਿਲਣੀ ਚਾਹੀਦੀ ਹੈ, ਨਾ ਕਿ ਮੈਨੂੰ। ਜੱਲਾਦ ਦੀ ਦਲੀਲ ਠੀਕ ਸੀਗੀ, ਉਹ ਵਫਾਦਾਰੀ ਨਾਲ ਆਗਿਆ ਪਾਲੀ ਸੀ ਉਹਨੇ। ਧਰਮਰਾਜ ਨੇ ਯਮਰਾਜ ਨੂੰ ਭੇਜ ਕੇ ਰਾਜਾ ਵੀ ਆਪਣੇ ਦਰਬਾਰ ਤਲਬ ਕਰ ਲਿਆ ਹੁਣ। ਚਿੱਤਰਗੁਪਤ ਨੇ ਉਹਦੇ ਲੇਖੇ ਵਿੱਚ ਵੀ ਪਾਪ ਹੀ ਪਾਪ ਲਿਖੇ ਵਿਖਾਏ, ਪੁੰਨ ਕਰਮ ਕੋਈ ਨਹੀਂ ਸੀਗਾ। ਧਰਮਰਾਜ ਨੇ ਰਾਜੇ ਨੂੰ ਸੁਣਾਇਆ ਵੀ ਰਾਜਾ ਸਾਹਿਬ, ਜੱਲਾਦ ਭਾਈ ਸਾਰੇ ਕਤਲ ਤੇਰੇ ਜੁੰਮੇ ਪਾਉਂਦਾ ਹੈ ਅਤੇ ਤੇਰੇ ਹੁਕਮ ਦੀ ਵਫਾਦਾਰੀ ਮੰਨ ਕੇ ਬਰੀ ਹੁੰਦਾ ਹੈ। ਤੂੰ ਆਪਣੀ ਸਫਾਈ ਦੇ ਸਕਦਾ ਹੈ, ਨਹੀਂ ਤਾਂ 1000 ਵਰ੍ਹੇ ਨਰਕਾਂ ਵਿੱਚ ਗੁਰਜਾਂ ਦੀ ਮਾਰ ਹੇਠਾਂ ਸਜ਼ਾ ਭੁਗਤਣੀ ਪਵੇਗੀ ਤੈਨੂੰ। ਰਾਜਾ ਰੇਸ਼ਮੀ ਰੁਮਾਲ ਨਾਲ ਮੁੜਕਾ ਸਾਫ਼ ਕਰਦਿਆਂ ਬੋਲਿਆ ਵੀ ਧਰਮਰਾਜ ਜੀ, ਮੈਂ ਆਪਣੇ ਤਪ ਅਤੇ ਪੁੰਨਾਂ ਦੇ ਆਸਰੇ ਰਾਜਾ ਬਣਿਆ। ਲੰਬੇ ਚੌੜੇ ਰਾਜ ਵਿੱਚ ਨਿਆਂ ਕਰਦਿਆਂ ਇੱਕ ਅੱਧ ਭੁੱਲ ਵੀ ਹੋ ਸਕਦੀ ਹੈ। ਮੇਰੇ ਸਾਰੇ ਮੁਕੱਦਮੇ ਸਰਕਾਰੀ ਵਕੀਲ ਲੜਦਾ। ਮੁਕੱਦਮਾ ਗੁੰਝਲਦਾਰ ਹੋ ਜਾਣ ਤੇ ਸਰਕਾਰੀ ਵਕੀਲ ਨੂੰ ਵੀ ਸੰਮਣ ਕਰਕੇ ਬੁਲਾਉਣਾ ਪਿਆ। ਉਸ ਨੂੰ ਸਾਰੀ ਤਫਸੀਲ ਦੱਸੀ ਗਈ। ਵਕੀਲ ਨੇ ਜੱਲਾਦ ਉੱਤੇ ਜਿਰ੍ਹਾ ਸ਼ੁਰੂ ਕਰ ਦਿੱਤੀ। ਭਾਈ ਜੱਲਾਦ, ਤੂੰ ਰਾਜੇ ਦਾ ਵਫਾਦਾਰ ਰਹਿਣ ਦੀ ਸਹੁੰ ਖਾਧੀ ਹੈ? ਖਾਧੀ ਹੈ ਵਕੀਲ ਸਾਹਿਬ। ਭੇਤ ਲੁਕਾ ਕੇ ਰੱਖਣ ਦਾ ਹਲਫ ਲਿਆ? ਰਾਜੇ ਦੀ ਔਖ ਸੌਖ ਵਿੱਚ ਮਰਨ ਦੀ ਪ੍ਰਤੀਗਿਆ ਕੀਤੀ? ਹਾਂ ਜੀ, 16 ਆਨੇ ਕੀਤੀ ਹੈ। ਤੇ ਫਿਰ ਹੁਣ ਰਾਜਾ ਸਾਹਿਬ ਦੀ ਥਾਂ ਡੰਨ ਭਰਨੋਂ ਕਿਉਂ ਮੁੱਕਰਦਾ ਹੈ? ਵਕੀਲ ਨੇ ਧਰਮਰਾਜ ਨੂੰ ਸੰਬੋਧਨ ਕਰਦਿਆਂ ਜਿਰ੍ਹਾ ਜਾਰੀ ਰੱਖੀ ਵੀ ਜੱਲਾਦ ਨੂੰ ਜੇ ਕਿਸੇ ਕੇਸ ਵਿੱਚ ਮੁਲਜ਼ਮ ਦੇ ਬੇਗੁਨਾਹ ਹੋਣ ਦਾ ਪਤਾ ਸੀਗਾ, ਇਹ ਆਪਣੀ ਜ਼ਮੀਰ ਦੀ ਆਵਾਜ਼ ਦੇ ਆਸਰੇ ਵਿਚਾਰੇ ਦੀ ਧੌਣ ਉੱਤੇ ਤਲਵਾਰ ਚਲਾਉਣੋਂ ਨਾ ਕਰ ਸਕਦਾ ਸੀ। ਇਸ ਕੋਲ ਪਰਮਾਤਮਾ ਦਾ ਦਿੱਤਾ ਹੋਇਆ ਇੱਕ ਮੌਕਾ ਸੀਗਾ, ਜਿਹੜਾ ਇਸ ਨੇ ਇੱਕ ਵਾਰੀ ਵੀ ਨਹੀਂ ਵਰਤਿਆ। ਸੋ ਮਾਈ ਲਾਰਡ, ਰਾਜਾ ਸਾਹਿਬ ਉੱਤੇ ਕੋਈ ਵੀ ਦੋਸ਼ ਨਹੀਂ ਆਉਂਦਾ। ਐਸਪੀ ਰਘੁਨੰਦਨ ਦੀ ਚੇਤਨਾ ਹੋਰ ਵੀ ਤੜਪ ਉੱਠੀ ਵੀ ਮੈਂ ਜੱਲਾਦ ਵੀ ਬਣਿਆ, ਰਾਜਾ ਵੀ ਬਣਿਆ, ਮੇਰੇ ਬਚਾਅ ਵਾਸਤੇ ਕੋਈ ਵੀ ਦਲੀਲ ਕਾਟ ਨਹੀਂ ਕਰ ਸਕਦੀ। ਉਹ ਡਿੱਗਦਾ ਸਿਰ ਹੱਥ ਉੱਤੇ ਬੋਚੀ ਸੋਚਾਂ ਵਿੱਚ ਡੁੱਬਾ ਹੋਇਆ ਸੀਗਾ।
ਜਦੋਂ ਉਸ ਨੂੰ ਇੱਕ ਹਵਲਦਾਰ ਨੇ ਇਤਲਾਹ ਆ ਕੇ ਦਿੱਤੀ ਵੀ ਜਨਾਬ, ਆਉਣ ਵਾਲੇ ਦੀ ਆਵਾਜ਼ ਥਥਲਾਈ ਹੋਈ ਸੀ, ਡੀਐਸਪੀ ਸਾਹਿਬ ਨੇ ਮੁਲਜ਼ਮ ਦੀਆਂ ਅੱਖਾਂ ਚਾਕੂ ਨਾਲ ਕੱਢ ਦਿੱਤੀਆਂ ਨੇ ਜੀ। ਜਿਉਂਦੇ ਦੀਆਂ ਅੱਖਾਂ ਕੱਢ ਦਿੱਤੀਆਂ। ਐਸਪੀ ਹੋਰ ਵੀ ਘਬਰਾ ਗਿਆ। ਕਿਉਂ? ਉਸ ਆਪੇ ਤੋਂ ਪੁੱਛਿਆ। ਉਸ ਨੂੰ ਕੋਈ ਜਵਾਬ ਨਾ ਅਹੁੜਿਆ, ਸਗੋਂ ਉਹਦੇ ਕੰਨਾਂ ਨੇ ਪਰਸਰਾਮ ਦਾ ਫੋਨ ਟਣਾ-ਟਣ ਕਰਦਾ ਸੁਣਿਆ। ਰਘੁਨੰਦਨ ਨੂੰ ਹੁਣ ਝੱਟ ਖਿਆਲ ਆ ਗਿਆ ਵੀ ਜੇ ਮੈਂ ਡੀਆਈਜੀ ਹੋ ਕੇ ਪੈਨਸ਼ਨ ਜਾਣਾ ਹੈ ਤਦ ਸਭ ਕੁਝ ਵਫਾਦਾਰੀ ਨਾਲ ਜਰਨਾ ਪਵੇਗਾ ਮੈਨੂੰ। ਜ਼ਮੀਰ ਦੀ ਸੰਘੀ ਘੁੱਟਣੀ ਹੋਵੇਗੀ, ਪਰ ਜੇ ਉਹਨਾਂ ਮੇਰੇ ਬਿਨੇਪਾਲ ਨੂੰ ਕੁਝ ਕਰ ਦਿੱਤਾ ਫੇਰ? ਉਹ ਕੁਰਸੀ ਹੇਠਲੇ ਲਾਲ ਨੀਲੇ ਫਰਸ਼ ਤੱਕ ਕੰਬ ਗਿਆ। ਪੁੱਤਰ ਦੇ ਮੋਹ ਵਿੱਚ ਉਸ ਦੀਆਂ ਆਂਦਰਾਂ ਨੂੰ ਕੜਲ ਪੈ ਗਿਆ। ਰਘੁਨੰਦਨ, ਅਸੀਂ ਹੁਕਮ ਦੇ ਗੁਲਾਮ ਹਾਂ, ਬੇਜ਼ਮੀਰੇ ਮਨੁੱਖ ਹਾਂ ਅਸੀਂ। ਉਸ ਆਪੇ ਨੂੰ ਫਤਵਾ ਦਿੱਤਾ। ਹੌਲਦਾਰ ਮੰਗਲ ਬਰਾੜ ਦੀ ਸ਼ਿਕਾਇਤ ਕਰਨ ਆਇਆ ਸੀ। ਉਹਦੀ ਰੂਹ ਭੈਭੀਤ ਕਰ ਦੇਣ ਵਾਲਾ ਨੰਗਾ ਜ਼ੁਲਮ ਸਹਿ ਨਹੀਂ ਸਕੀ ਸੀ। ਮੰਗਲ ਆਪਣੇ ਘਰੋਂ ਵੇਦ ਲਈ ਰੋਟੀ ਲੈ ਕੇ ਆਇਆ ਸੀਗਾ। ਹੁਣ ਤੱਕ ਕਰੜੇ ਹੁਕਮਾਂ ਕਾਰਨ ਉਸ ਨੂੰ ਪਾਣੀ ਦੀ ਬੂੰਦ ਤੱਕ ਨਹੀਂ ਦਿੱਤੀ ਗਈ ਸੀ। ਬਰਾੜ ਸਾਹਿਬ ਬਾਹਰਲੀ ਬੈਠਕ ਵਿੱਚ ਮੇਜ਼ ਲਾਈ ਵਿਸਕੀ ਪੀ ਪੀ ਕੇ ਜੰਗ ਲਈ ਤਿਆਰ ਹੋ ਰਿਹਾ ਸੀਗਾ। ਉਹ ਨਹੀਂ ਭਰਾਵਾ, ਰੋਟੀ ਹੁਣ ਕਾਹਦੇ ਲਈ ਖਾਣੀ ਹੈ? ਜੇ ਤੂੰ ਮਿਹਰਬਾਨੀ ਕਰ ਸਕਦਾ ਹੈ ਤਾਂ ਬੁੱਕ ਪਾਣੀ ਲਿਆ ਦੇ, ਮੇਰਾ ਸੰਘ। ਪਿਆਸ ਨੇ ਉਸ ਦਾ ਸੰਘ ਫੜ ਲਿਆ ਸੀਗਾ। ਮੰਗਲ ਸਿੰਘ ਵੇਦ ਕੋਲ ਆਉਣਾ ਨਹੀਂ ਸੀ ਚਾਹੁੰਦਾ। ਉਸ ਨੂੰ ਦੇਖਦੇ ਸਾਰ ਦਰਦ ਦੀਆਂ ਕਾਤੀਆਂ ਉਹਦੇ ਅੰਦਰ ਭੰਗੜਾ ਪਾਉਣ ਲੱਗ ਜਾਂਦੀਆਂ ਸਨ। ਉਸ ਪਾਣੀ ਦਾ ਗਲਾਸ ਉਹਦੇ ਮੂੰਹ ਨੂੰ ਲਾਇਆ। ਵੇਦ ਦਾ ਅੰਦਰ ਪਿਆਸ ਨਾਲ ਸੱਸੀ ਦਾ ਰੇਗਿਸਤਾਨ ਬਣਿਆ ਪਿਆ ਸੀਗਾ। ਪਾਣੀ ਦਾ ਗਲਾਸ ਪੀ ਕੇ ਵੇਦ ਦੀ ਧੌਣ ਪਾਸੇ ਨੂੰ ਲੁੜਕ ਗਈ। ਮੰਗਲ ਘਬਰਾ ਕੇ ਉੱਥੋਂ ਪਰੇ ਹੋ ਗਿਆ। ਉਹਦੇ ਭਾਣੇ ਮੁਲਜ਼ਮ ਆਖਰੀ ਸਾਹ ਲੈ ਰਿਹਾ ਸੀਗਾ। ਅੱਧੀ ਰਾਤ ਹੋਣ ਤੇ ਵੇਦ ਨੂੰ ਟਰੱਕ ਵਿੱਚ ਸੁੱਟ ਲਿਆ ਗਿਆ। ਅੱਗੇ ਲਿਜਾ ਕੇ ਵੇਦ ਦਾ ਕੰਮ ਕਰਕੇ ਬਰਾੜ ਭਾਵੁਕ ਹੋ ਗਿਆ। ਪੁੱਤ ਮਨਦੀਪ ਸਿਆਂ, ਮੈਂ ਤੇਰਾ ਬਦਲਾ ਲੈ ਲਿਆ। ਮੁੜ ਮੂੰਹ ਦੀ ਬੋਤਲ ਸੁੱਟ ਕੇ ਉਸਨੇ ਧਾਹਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਥਾਣੇਦਾਰ ਨੇ ਉਸ ਨੂੰ ਬਾਹੋਂ ਫੜ ਕੇ ਜੀਪ ਵਿੱਚ ਬਿਠਾ ਲਿਆ। ਜਦੋਂ ਅਗਲੇ ਦਿਨ ਟਿਊਬਵੈੱਲ ਤੇ ਕਿਸਾਨਾਂ ਨੇ ਆ ਕੇ ਕਾਰਾ ਵੇਖਿਆ ਤਾਂ ਲੋਕਾਂ ਵਿੱਚ ਆਇਆ ਡਰ ਆਪਣੇ ਆਪ ਰੋਹ ਵਿੱਚ ਬਦਲਣ ਲੱਗ ਪਿਆ। ਹੁਣ ਇੱਕ ਸਟੂਡੈਂਟ ਨੇ ਮੁੱਕਾ ਵੱਟ ਕੇ ਪੁਕਾਰਿਆ ਵੀ ਮਾਸਟਰ ਵੇਦ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਾਰਿਆਂ ਨੇ ਮੁੱਕੇ ਲਹਿਰਾ ਕੇ ਪ੍ਰਤੀਗਿਆ ਕੀਤੀ। ਫਿਰ ਉਹਨਾਂ ਕਿਸਾਨਾਂ ਦੀ ਮਦਦ ਨਾਲ ਸ਼ਹੀਦ ਦੇ ਸੰਸਕਾਰ ਦਾ ਔੜ-ਪੌੜ ਕਰਨਾ ਸ਼ੁਰੂ ਕਰ ਦਿੱਤਾ। ਡੀਐਸਪੀ ਬਰਾੜ ਦਾ ਦਫ਼ਤਰ ਅਤੇ ਘਰ ਇੱਕੋ ਥਾਂ ਸਨ। ਅੱਗੇ ਦਫ਼ਤਰ ਅਤੇ ਪਿੱਛੇ ਰਿਹਾਇਸ਼ ਸੀਗੀ। ਲੰਬੀ ਚੌੜੀ ਕੋਠੀ ਵਰਗਾ ਮਕਾਨ ਸੀਗਾ, ਜਿਸ ਵਿੱਚ ਡਰਾਇੰਗ ਰੂਮ ਤੋਂ ਲੈ ਕੇ ਟੁੱਟੇ ਸਿੰਗਾਂ ਵਾਲੀ ਮੱਝ ਦੇ ਸ਼ੈੱਡ ਤੱਕ ਲੋੜ ਗੋਚਰਾ ਸਭ ਕੁਝ ਸੀਗਾ। ਬਾਹਰੋਂ ਆਏ ਇੱਕ ਅਨੋਬੜ ਮੁੰਡੇ ਨੇ ਸਾਹਿਬ ਦੇ ਰੀਡਰ ਤੋਂ ਅੰਦਰ ਜਾਣ ਦੀ ਆਗਿਆ ਮੰਗੀ। ਕੰਮ ਕੀ ਹੈ? ਰੀਡਰ ਨੇ ਸ਼ੱਕੀ ਨਜ਼ਰਾਂ ਨਾਲ ਆਉਣ ਵਾਲੇ ਨੂੰ ਉਤਾਰਿਆ। ਮੈਂ ਉਹਨਾਂ ਦੇ ਨਾਂ ਇੱਕ ਰੁੱਕਾ ਲੈ ਕੇ ਆਇਆ, ਅਰਜੈਂਟ ਹੈ। ਮੁੰਡੇ ਨੇ ਭਰੋਸੇ ਵਾਲੀ ਭਾਵਨਾ ਨਾਲ ਉੱਤਰ ਦਿੱਤਾ ਉਹਨਾਂ ਨੂੰ। ਠਹਿਰੋ 2 ਮਿੰਟ ਫਿਰ। ਰੀਡਰ ਦੇ ਮੋਢੇ ਦੀਆਂ ਤਿੰਨ ਲਾਲ ਫੀਤੀਆਂ ਮੁਸਕਰਾਉਂਦੀਆਂ ਤੇ ਕਦੇ ਘੂਰਨ ਲੱਗ ਪੈਂਦੀਆਂ। ਆਉਣ ਵਾਲੇ ਮੁੰਡੇ ਦਾ ਮਨ ਬੁਰੀ ਤਰ੍ਹਾਂ ਧੜਕ ਰਿਹਾ ਸੀਗਾ। ਉਹ ਆਪਣੇ ਚਿਹਰੇ ਦੇ ਬਦਲਦੇ ਭਾਵਾਂ ਨੂੰ ਲੁਕਾਉਣ ਲਈ ਬੈਂਚ ਤੇ ਬੈਠਾ-ਬੈਠਾ ਬਾਹਰ ਵੇਖਣ ਲੱਗ ਪਿਆ। ਛਿਪਦੇ ਸੂਰਜ ਦੀ ਪੀਲੀ ਧੁੱਪ ਸਾਹਿਬ ਦੀ ਮੈਂਹ ਦੇ ਲਿਬੜੇ ਪਿੰਡੇ ਉੱਤੇ ਬਿਮਾਰ-ਬਿਮਾਰ ਜਾਪਦੀ ਸੀ। ਮੱਝ ਉੱਚੀ ਮੁੰਨੀ ਨਾਲ ਆਪਣਾ ਇੱਕੋ ਇੱਕ ਖੱਬਾ ਦਾਤਰੀ ਸਿੰਗ ਬਾਰ-ਬਾਰ ਠਕੋਰ ਰਹੀ ਸੀ। ਸ਼ਾਇਦ ਸਿੰਗ ਨੂੰ ਅੰਦਰੋਂ ਗੂਹੇ ਵਾਲਾ ਕੀੜਾ ਖਾ ਰਿਹਾ ਸੀਗਾ।
ਅੱਧ ਜਨਵਰੀ ਦੇ ਜਵਾਨ ਪਾਲੇ ਦਾ ਠਰਿਆ ਬੁੱਲ੍ਹਾ ਧੱਕਾ ਦੇ ਕੇ ਰੀਡਰ ਦੀ ਕੋਠੜੀ ਵਿੱਚ ਆ ਵੜਿਆ, ਜਿੱਥੇ ਬਰਾਂਡ ਕੋਟ ਵਿੱਚ ਕੱਸਿਆ ਸੰਤਰੀ ਮੁੰਡੇ ਨੂੰ ਛੱਡ ਗਿਆ ਸੀਗਾ। ਉਸ ਨੇ ਕੌੜੀ ਨਜ਼ਰ ਨਾਲ ਰੀਡਰ ਦੀ ਲਾਪਰਵਾਹੀ ਨੂੰ ਘੂਰਿਆ, ਜਨਾਬ, ਮੈਨੂੰ ਵਾਪਸ ਜਾਣ ਲਈ ਫਿਰ ਬੱਸ ਨਹੀਂ ਜੀ ਮਿਲਣੀ। ਉਹ ਬੱਸ ਆਇਆ। ਰੀਡਰ ਨੇ ਦਸਤਖਤ ਕਰਵਾਉਣ ਵਾਲੇ ਕਾਗਜ਼ਾਂ ਦੀ ਥੈਲੀ ਚੁੱਕ ਲਈ ਅਤੇ ਕੋਠੜੀ ਤੋਂ ਬਾਹਰ ਹੋ ਗਿਆ ਉਹ। ਮੁੰਡੇ ਦੇ ਜੀਅ ਵਿੱਚ ਆਈ ਵੀ ਕੋਠੜੀ ਵਿੱਚ ਪਏ ਕਾਗਜ਼ਾਂ ਅਤੇ ਰਜਿਸਟਰਾਂ ਨੂੰ ਅੱਗ ਲਾ ਕੇ ਦੌੜ ਜਾਵਾਂ, ਇਹ ਮੈਨੂੰ ਫੜ ਨਹੀਂ ਸਕਣਗੇ। ਇੱਕ ਵਾਰੀ ਤਾਂ ਸਾਥੀਆਂ ਵਿੱਚ ਮੇਰੀ ਬੱਲੇ-ਬੱਲੇ ਹੋ ਜਾਵੇਗੀ। ਉਹ ਬਾਹਰ ਦੇਖਿਆ ਵੀ ਮੱਝ ਨੇ ਹਲੇ ਵੀ ਠੱਕ ਠਕਾਈ ਲਾਈ ਹੋਈ ਸੀਗੀ। ਉਹ ਡੀਐਸਪੀ ਵੱਲੋਂ ਪੁੱਛੇ ਜਾਣ ਵਾਲੇ ਸਵਾਲਾਂ ਦੇ ਜਵਾਬ ਸੋਚਣ ਲੱਗ ਪਿਆ ਹੁਣ। ਇੱਟਾਂ ਦੇ ਫਰਸ਼ ਉੱਤੇ ਬੂਟ ਖੜਕਣ ਨਾਲ ਉਹ ਚੇਤਨ ਹੋ ਗਿਆ। ਰੀਡਰ ਨੇ ਉਸ ਨੂੰ ਜਾਣ ਦੀ ਅੱਖ ਮਾਰ ਦਿੱਤੀ। ਉਹ ਉੱਠਦੇ ਸਾਰ ਲਰਜ਼ਾ ਖਾ ਗਿਆ। ਬਾਹਰ ਨਿਕਲਦਿਆਂ ਹੀ ਠੰਡ ਨੇ ਉਹਦੇ ਨੰਗੇ ਮੱਥੇ ਛਾਂਟ ਕੱਢ ਮਾਰੀ। ਦੋ ਦੋ ਉਂਗਲ ਚੋਪੜੇ ਵਾਲ ਤਾਰਾਂ ਦੇ ਬੁਰਸ਼ ਵਾਂਗ ਆਕੜੇ ਤੇ ਖਿੱਲਰੇ ਪਏ ਸਨ। ਸਾਲਾ ਬਰਾੜ ਦੀ ਥਾਂ ਕਿਤੇ ਸੱਚੀ ਬਘਿਆੜ ਨਾ ਸਾਬਤ ਹੋਵੇ। ਉਹਦੀ ਸੂਖਮ ਕੰਬਣੀ ਵਿੱਚ ਸੋਚ ਦੀਆਂ ਸੂਈਆਂ ਚੋਭਾਂ ਮਾਰ ਰਹੀਆਂ ਸਨ। ਇੱਟਾਂ ਦਾ ਗਿੱਲਾ ਤੇ ਠਰਿਆ ਫਰਸ਼ ਜੁੱਤੀ ਵਿੱਦੀ ਵੀ ਸੁੰਨ ਝਾੜ ਰਿਹਾ ਸੀਗਾ। ਦਰਵਾਜ਼ਾ ਵੜਨ ਤੋਂ ਪਹਿਲਾਂ ਉਸਨੇ ਆਪਣੇ ਆਪ ਨੂੰ ਹਲੂਣਿਆ, ਫਿਰ ਉਸ ਨੀਵੀਂ ਸੁੱਟ ਕੇ ਬਾਰ ਵਿੱਚੋਂ ਖਲੋਂਦਿਆਂ ਆਗਿਆ ਮੰਗੀ ਵੀ ਸਰ, ਅੰਦਰ ਆ ਜਾਵਾਂ? ਹਾਂ, ਆ ਜਾ। ਡੀਐਸਪੀ ਨੇ ਨਾਲ ਹੀ ਤਿੱਖੀਆਂ ਤੱਤੀਆਂ ਨਜ਼ਰਾਂ ਨਾਲ ਘੋਖਦਿਆਂ ਸਿਰ ਹਿਲਾਇਆ। ਉਸ ਨੇ ਮੁੰਡੇ ਦੀ ਹਰ ਹਰਕਤ ਨੋਟ ਕਰਨ ਤੋਂ ਪਹਿਲਾਂ ਇੱਕ ਰਿਵਾਲਵਰ ਕਾਗਜ਼ਾਂ ਦੀ ਫਾਈਲ ਉੱਤੇ ਸੱਜੇ ਹੱਥ ਰੱਖ ਲਿਆ ਸੀਗਾ। ਉਹ ਅੱਜ-ਕੱਲ੍ਹ ਦੇ ਨੌਜਵਾਨਾਂ ਉੱਤੇ ਕਿਸੇ ਤਰ੍ਹਾਂ ਦਾ ਇਤਬਾਰ ਕਰਨ ਨੂੰ ਤਿਆਰ ਨਹੀਂ ਸੀਗਾ। ਰਿਵਾਲਵਰ ਮੇਜ਼ ਉੱਤੇ ਪਿਆ ਵੇਖ ਕੇ ਮੁੰਡੇ ਦੀਆਂ ਖਾਨਿਓਂ ਗਵਾਚ ਗਈਆਂ। ਉਹ ਲਿਫਾਫਾ ਕੰਬਦੇ ਹੱਥਾਂ ਨਾਲ ਸਾਹਿਬ ਦੀ ਮੇਜ਼ ਉੱਤੇ ਰੱਖ ਦਿੱਤਾ ਉਹਨੇ। ਡੀਐਸਪੀ ਮੁੰਡੇ ਦੀ ਕੰਬਣੀ ਤੋਂ ਉਹਦੇ ਅੰਦਰਲਾ ਜੇਰਾ ਭਾਂਪ ਗਿਆ। ਤੂੰ ਬਾਹਰ ਬੈਠ। ਸਾਹਿਬ ਨੇ ਚਿੱਠੀ ਪੜ੍ਹਨ ਤੋਂ ਪਹਿਲਾਂ ਮੁੰਡੇ ਨੂੰ ਉਂਗਲ ਹਿਲਾ ਕੇ ਬਾਹਰ ਕਰ ਦਿੱਤਾ। ਬਰਾੜ ਨੇ ਹੁਣ ਕਾਗਜ਼ ਦੀਆਂ ਤਹਿਆਂ ਖੋਲ੍ਹਦਿਆਂ ਪੜ੍ਹਿਆ ਕਿ ਪਿਆਰੇ ਬਰਾੜ ਸਾਹਿਬ, ਸਤਿ ਸ੍ਰੀ ਅਕਾਲ। ਚਿੱਠੀ ਲੈ ਕੇ ਆਉਣ ਵਾਲਾ ਮੱਘਰ ਸਿੰਘ ਮੇਰੇ ਮਾਮੇ ਦਾ ਪੁੱਤ ਹੈ। ਬਦਕਿਸਮਤੀ ਨਾਲ ਨਕਸਲੀਆਂ ਦੇ ਢਹੇ ਚੜ੍ਹ ਗਿਆ ਇਹ। ਆਪਣੇ ਬਚਾਅ ਵਾਸਤੇ ਇਹ ਮੇਰੇ ਪੇਸ਼ ਹੋਣ ਆਇਆ ਸੀਗਾ। ਮੈਂ ਇਸ ਨੂੰ ਸਲਾਹ ਦਿੱਤੀ ਵੀ ਤੂੰ ਸਿੱਧਾ ਹੀ ਬਰਾੜ ਸਾਹਿਬ ਦੇ ਪੇਸ਼ ਹੋ ਜਾ। ਮੈਂ ਉਹਨਾਂ ਹੇਠ 4 ਸਾਲ ਸਬ ਇੰਸਪੈਕਟਰ ਰਿਹਾ, ਤੇਰੀ ਜ਼ਰੂਰ ਮਦਦ ਕਰਨਗੇ ਇਹ। ਇਹ ਆਉਣਾ ਨਹੀਂ ਸੀ ਚਾਹੁੰਦਾ ਜੀ, ਪਰ ਮੈਂ ਸਾਰੀ ਜ਼ਿੰਮੇਵਾਰੀ ਓਟ ਕੇ ਤੁਹਾਡੇ ਵੱਲ ਤੋਰ ਦਿੱਤਾ ਹੈ। ਮੇਰੀ ਸਰਵਿਸ ਤੇ ਸਾਡੇ ਸਾਂਝੇ ਪਿਆਰ ਨੂੰ ਮੁੱਖ ਰੱਖਦਿਆਂ ਮੱਘਰ ਸਿੰਘ ਦੀ ਹਰ ਸੂਰਤ ਬਚਤ ਕਰਨੀ ਹੈ। ਮੈਂ ਆਪ ਇਸ ਨੂੰ ਲੈ ਕੇ ਆਉਣਾ ਚਾਹੁੰਦਾ ਸੀਗਾ, ਪਰ ਛੁੱਟੀ ਨਹੀਂ ਮਿਲ ਸਕੀ। ਮੁੰਡੇ ਨੇ ਮੇਰੇ ਕੋਲ ਕਸਮ ਖਾਧੀ ਹੈ ਵੀ ਉਹ ਹਾਲੇ ਤੱਕ ਉਸਨੇ ਕੋਈ ਜੁਰਮ ਨਹੀਂ ਕੀਤਾ, ਪਰ ਵਾਰੰਟ ਨਿਕਲ ਗਏ ਨੇ ਇਹਦੇ। ਮੈਨੂੰ ਤੁਹਾਡੇ ਉੱਤੇ ਭਰੋਸਾ ਹੈ ਤੇ ਇਸ ਭਰੋਸੇ ਕਾਰਨ ਹੀ ਮੈਂ ਮੱਘਰ ਸਿੰਘ ਨੂੰ ਤੁਹਾਡੇ ਕੋਲ ਭੇਜ ਰਿਹਾ। ਸਾਰੀ ਉਮਰ ਤੁਹਾਡਾ ਅਹਿਸਾਨਮੰਦ ਰਹਾਂਗਾ। ਤੁਹਾਡਾ ਖਾਦਮ ਬਲਬੀਰ ਸਿੰਘ ਬੁੱਟਰ। ਸੋ ਦੋਸਤੋ, ਇਹ ਸੀ ਸਰਮੇਲ ਦੀ ਜ਼ਿੰਦਗੀ ਦਾ ਭਾਗ 56। ਸੋ ਭਾਗ 57 ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।